ਭਾਜੀ, ਮੱਛਰ ਮਾਰਨ ਵਾਲਾ ਆ ਗਿਆ ਭਾਜੀ।
ਹਾਂਜੀ ਹਾਂਜੀ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਮਸ਼ੀਨ ਲੈਣ ਤੀ ਆ, ਮੱਛਰ ਮਾਰਨੇ ਆ, ਤੁਹਾਡੇ ਕਿੱਥੇ ਆ?
ਭਾਜੀ, ਸਾਡੇ ਨਾ ਬੈਕ ਯਾਰਡ ਦੇ ਵਿੱਚ ਬੜਾ ਮੱਛਰ ਹੈਗਾ।
ਚਲੋ ਪੈਸਿਆਂ ਦੀ ਗੱਲ ਮੁਕਾ ਲਓ।
ਕਿੰਨੇ ਪੈਸੇ ਲੈਣੇ ਵੀਰ ਤੂੰ?
ਚਾਲੀ ਡਾਲਰ ਲੈ ਲਾਂਗੇ, ਵੇਖੋ।
ਚੱਲ ਵੀਰ, ਤੀਹ ਤਾਂ ਗੱਲ ਮੁਕਾ।
ਠੀਕ ਹੈ ਭਾਜੀ, ਤੁਸੀਂ ਮਰਦੇ ਹੀ ਜਾਂਦੇ ਜੇ ਮੱਛਰ ਨੂੰ ਪੈਸੇ ਦੇ ਲੱਗਿਆ। ਆਓ, ਕਰ ਦੂੰਗਾ ਮੈਂ ਸਪਰੇਅ, ਕੋਈ ਗੱਲ ਨਹੀਂ। ਇਹ ਚ ਜ਼ਹਿਰੀਲੀ ਦਵਾਈ ਪਾ ਕੇ ਲੈ ਆ, ਡੋਲੋ ਮੁੱਛ ਸੁਣੋ, ਚਾਈਨਾ ਤੋਂ ਆਈ ਆ।
ਵੀਰ, ਇੱਧਰਲੇ ਪਾਸੇ ਸਪਰੇਅ ਮਾਰ, ਮੈਂ ਇੱਧਰੋਂ ਕੋਈ ਕੀਮਤੀ ਸਮਾਨ ਹੈਗਾ ਉਹ ਚੱਕ ਲਾਂ, ਕਿਤੇ ਖਰਾਬ ਨਾ ਹੋ ਜਾਏ।
ਚੱਕ ਲੋ, ਚੱਕ ਲੋ ਭਾਜੀ, ਤੇ ਬਾਕੀ ਬੱਚਾ ਬੁੱਚਾ ਹੁਣ ਨੂੰ ਨਾ ਆਵੇ, ਠੀਕ ਆ? ਕਿਉਂਕਿ ਜ਼ਹਿਰੀਲੀ ਦਵਾਈ ਆ, ਕਿਸੇ ਦੇ ਵੀ ਨੱਕ 'ਚ ਮਾੜੀ ਜਿਹੀ ਚੜ ਗਈ ਤੇ ਉੱਥੇ ਸਮਝਦੇ ਨਾ। ਭਾਜੀ, ਕਦੋਂ ਦਾ ਤੁਹਾਨੂੰ ਮੈਂ ਡਿਆ ਲੱਭਣ, ਕਰਤੀ ਜੇ ਸਪਰੇਅ? ਭਾਜੀ, ਆਪਣੀ ਤੀਹ ਡਾਲਰ 'ਚ ਗੱਲ ਹੋਈ ਸੀ, ਇੱਥੇ ਵੜੇ ਜੇ ਕਵਾੜਖਾਨੇ 'ਚ ਹੈ। ਅੰਤਰਾ ਤੀਹ ਡਾਲਰ ਦੇ ਲਗਾ ਮਰ ਗਿਆ ਈ। ਭਾਜੀ, ਸਮੈਲ ਬੜੀ ਆਉਣ ਡਈ ਇੱਧਰ ਸਪਰੇਅ ਦੀ, ਲੱਗਦਾ ਇੱਧਰ ਵੀ ਹੋ ਗਈ ਇਹਦੇ ਵੱਲ। ਪਰ ਇਹ ਚੱਲੀਏ, ਇਹ ਤੇ ਮਹਿੰਗਾ ਪਊ ਕੰਮ। ਭਾਜੀ ਉੱਠੋ, ਜੇ ਉੱਠਿਆ ਜਾਂਦਾ ਨਹੀਂ ਮੰਗਦਾ ਤੀਹ ਡਾਲਰ।